ਥੋੜ੍ਹੀ ਬਹੁਤੀ ਹਾਰਟ ਦੇ ਵਿੱਚ ਪ੍ਰੋਬਲਮ, ਥੋੜ੍ਹੀ ਬਹੁਤੀ ਲਿਵਰ ਦੇ ਵਿੱਚ ਪ੍ਰੋਬਲਮ, ਥੋੜ੍ਹੀ ਬਹੁਤੀ ਬ੍ਰੇਨ ਦੇ ਵਿੱਚ ਪ੍ਰੋਬਲਮ, ਥੋੜ੍ਹੀ ਬਹੁਤੀ ਖੂਨ ਦੀਆਂ ਨਾੜੀਆਂ ਦੇ ਵਿੱਚ ਪ੍ਰੋਬਲਮ ਲਗਭਗ ਸਾਰਿਆਂ ਦੇ ਹੀ ਹੈਗੀ ਹੈ। ਹੁਣ ਅਸੀਂ ਕਰੋਨਾ ਦੀ ਇਨਫੈਕਸ਼ਨ ਨਾਲ ਕਮਜ਼ੋਰ ਹੋਏ ਹੋਏ ਸਰੀਰਾਂ ਵਾਲੇ ਲੋਕ ਹੈ। ਸਾਨੂੰ ਖੰਡ ਖਾਣ ਵਾਲੇ ਪਾਸਿਓਂ ਘਟਣਾ ਚਾਹੀਦਾ, ਆਪਣੇ ਭੋਜਨ ਦੇ ਵਿੱਚ ਖੰਡ ਦੀ ਮਾਤਰਾ ਘਟਾਉਣੀ ਚਾਹੀਦੀ ਹੈ। ਨੰਬਰ ਦੋ, ਆਪਣੇ ਭੋਜਨ ਦੇ ਵਿੱਚ ਰਿਫਾਈਨਡ ਆਇਲ ਤੇ ਐਵੇਂ ਵਾਧੂ ਦੇ ਜੰਕ ਫੂਡ, ਫਾਸਟ ਫੂਡ, ਨਕਲੀ ਡੱਬੇਬੰਦ ਭੋਜਨ, ਰੇਹੜੀਆਂ ਵਾਲੇ ਭੋਜਨ, ਹਲਵਾਈਆਂ ਵਾਲੇ ਵਗੈਰਾ ਜਾਂ ਮਠਿਆਈਆਂ ਵਗੈਰਾ ਆਦਿ ਦਾ ਸੇਵਨ ਘਟਾਉਣਾ ਚਾਹੀਦਾ। ਕਿਸੇ ਵੀ ਐਲੋਪੈਥਿਕ ਦਵਾਈ ਦੇ, ਕਿਸੇ ਵੀ ਐਲੋਪੈਥਿਕ ਟੀਕੇ ਦੇ ਮਾੜੇ ਮੋਟੇ ਸਾਈਡ ਇਫੈਕਟ ਹੁੰਦੇ ਨੇ। ਜਦੋਂ ਕੋਵੀਸ਼ੀਲਡ ਲੱਗਣਾ ਸ਼ੁਰੂ ਹੋਇਆ ਸੀ, ਜਦੋਂ ਕੋਈ ਦੂਸਰਾ ਟੀਕਾ ਕੋਵਿਡ ਦੇ ਬਾਰੇ ਲੱਗਣਾ ਸ਼ੁਰੂ ਹੋਇਆ ਸੀ, ਛੇ ਮਹੀਨਿਆਂ ਦੇ ਵਿੱਚ ਡਾਕਟਰੀ ਅਮਲੇ ਨੇ, ਐਲੋਪੈਥਿਕ ਡਾਕਟਰਾਂ ਨੇ ਆਪਣੀਆਂ ਰਿਪੋਰਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀ ਵੀ ਇਹਨਾਂ ਨਾਲ ਮਾੜਾ ਮੋਟਾ ਨੁਕਸਾਨ ਹੈਗਾ। ਖੂਨ ਦੇ ਧੱਬੇ, ਥੱਕੇ ਧਮਨੀਆਂ 'ਚ ਜੰਮ ਜਾਂਦੇ ਨੇ। ਉਹਨਾਂ ਵਿੱਚੋਂ ਕੁਛ ਵਾਰੀ, ਕਈ ਵਾਰੀ ਧੱਕੇ, ਉਹ ਜਿਹੜੇ ਖੂਨ ਦੀਆਂ ਡਲੀਆਂ ਨੇ, ਧੱਕੇ ਨੇ ਬਣੇ ਹੋਏ, ਉਹ ਦਿਲ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਹਾਰਟ ਅਟੈਕ ਹੋ ਜਾਂਦਾ। ਕੁਛ ਦੇ ਉਹ ਜਿਹੜੇ ਧੱਬੇ ਨੇ, ਧੱਕੇ ਨੇ, ਬ੍ਰੇਨ 'ਚ ਚਲੇ ਜਾਂਦੇ ਨੇ ਤਾਂ ਅਧਰੰਗ ਹੋ ਜਾਂਦਾ। ਹੁਣ ਕਈਆਂ ਜਿਨ੍ਹਾਂ ਦੇ ਜਾਂਦੇ ਨੇ, ਉਹਨਾਂ ਲਈ ਉਹ ਖਤਰਨਾਕ ਬਣ ਜਾਂਦੇ। ਬਹੁਤ ਸਾਰੇ ਇਦਾਂ ਦੇ ਮਰੀਜ਼ ਹੁੰਦੇ ਨੇ, ਖੂਨ ਲੋਕ ਹੁੰਦੇ ਨੇ ਜਿਨ੍ਹਾਂ ਦੇ ਖੂਨ ਦੇ ਧੱਕੇ ਬਣਦੇ ਨੇ, ਚੁੱਪਚਾਪ ਨਿਕਲ ਜਾਂਦੀ ਹੈ ਗੱਲਬਾਤ।
ਡਾਕਟਰ ਸਾਹਿਬ, ਆਪਾਂ ਸਿਹਤ ਦੀ ਗੱਲ ਕਰਨੀ ਹੈ ਅੱਜ, ਤਾਂ ਸਿਹਤ ਨਾਲ ਜੁੜੀ ਹੋਈ ਅੱਜ ਸਭ ਤੋਂ ਵੱਡੀ ਗੱਲ ਇਹੀ ਆ ਰਹੀ ਆ ਕਿ ਜਿਹੜਾ ਕੋਵੀਸ਼ੀਲਡ ਟੀਕਾ ਬਣਿਆ ਸੀ, ਉਹਨੇ ਸਿਹਤ ਦਾ ਬਹੁਤ ਨੁਕਸਾਨ ਕੀਤਾ, ਉਹਦੇ ਬੜੇ ਵੱਡੇ ਸਾਈਡ ਇਫੈਕਟ ਆ। ਪਹਿਲਾਂ ਆਪਾਂ ਗੱਲ ਇੱਥੋਂ ਸ਼ੁਰੂ ਕਰਾਂਗੇ। ਤੁਸੀਂ ਉਸ ਟੀਕੇ ਬਾਰੇ ਕੀ ਸਮਝ ਰੱਖਦੇ ਹੋ? ਤੁਹਾਨੂੰ ਕੀ ਲੱਗਦਾ, ਤੁਹਾਡੀ ਸਟੱਡੀ ਕੀ ਕਹਿੰਦੀ ਉਹਦੇ ਬਾਰੇ?
ਦੇਖੋ ਪੱਤਰਕਾਰ ਸਾਹਿਬ, ਜਿਹੜਾ ਕੋਵੀਸ਼ੀਲਡ ਟੀਕਾ ਉਹਨਾਂ ਦੀ ਮੈਨੂਫੈਕਚਰਿੰਗ ਕੰਪਨੀ ਨੇ ਲੰਡਨ ਦੀ ਅਦਾਲਤ ਦੇ ਵਿੱਚ ਮੰਨਿਆ ਵੀ ਉਹਦੇ ਸਾਈਡ ਇਫੈਕਟ ਹੈਗੇ ਨੇ। ਉਹ ਕੰਪਨੀ ਨੇ ਮੰਨਿਆ, ਮੈਨੂਫੈਕਚਰਰਸ ਨੇ, ਬਣਾਉਣ ਵਾਲਿਆਂ ਨੇ ਮੰਨਿਆ, ਕਾਰਖਾਨੇਦਾਰਾਂ ਨੇ, ਮਾਲਕਾਂ ਨੇ ਮੰਨਿਆ। ਡਾਕਟਰਾਂ ਨੂੰ ਤਾਂ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ ਵੀ ਟੀਕੇ ਦੇ ਸਾਈਡ ਇਫੈਕਟ ਹੋਣਗੇ। ਕਿਸੇ ਵੀ ਐਲੋਪੈਥਿਕ ਦਵਾਈ ਦੇ, ਕਿਸੇ ਵੀ ਐਲੋਪੈਥਿਕ ਟੀਕੇ ਦੇ ਮਾੜੇ ਮੋਟੇ ਸਾਈਡ ਇਫੈਕਟ ਹੁੰਦੇ ਨੇ। ਜਦੋਂ ਕੋਵੀਸ਼ੀਲਡ ਲੱਗਣਾ ਸ਼ੁਰੂ ਹੋਇਆ ਸੀ, ਜਦੋਂ ਕੋਈ ਦੂਸਰਾ ਟੀਕਾ ਕੋਵਿਡ ਦੇ ਬਾਰੇ ਲੱਗਣਾ ਸ਼ੁਰੂ ਹੋਇਆ ਸੀ, ਛੇ ਮਹੀਨਿਆਂ ਦੇ ਵਿੱਚ ਡਾਕਟਰੀ ਅਮਲੇ ਨੇ, ਐਲੋਪੈਥਿਕ ਡਾਕਟਰਾਂ ਨੇ ਆਪਣੀਆਂ ਰਿਪੋਰਟਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸੀ ਵੀ ਇਹਨਾਂ ਨਾਲ ਮਾੜਾ ਮੋਟਾ ਨੁਕਸਾਨ ਹੈਗਾ।
ਤੇ ਉਹ ਮਾੜਾ ਮੋਟਾ ਨੁਕਸਾਨ ਹੀ ਅੱਗੇ ਹੁਣ ਸਪਸ਼ਟ ਰੂਪ ਦੇ ਵਿੱਚ ਕੰਪਨੀ ਨੂੰ ਮੰਨਣਾ ਪਿਆ, ਕਾਰਖਾਨੇਦਾਰ ਜਿਨ੍ਹਾਂ ਨੇ ਉਹ ਟੀਕਾ ਬਣਾਇਆ ਸੀ, ਮਾਲਕਾਂ ਨੂੰ, ਉਹਨਾਂ ਨੂੰ ਮੰਨਣਾ ਪਿਆ।
ਜੀ, ਕੀ ਲੱਗਦਾ ਇਹ ਜਿਵੇਂ ਤੁਸੀਂ ਕਿਹਾ ਕਿ ਮਾੜੇ ਮੋਟੇ ਸਾਈਡ ਇਫੈਕਟ ਹੁੰਦੇ ਆ, ਕੀ ਕੋਵੀਸ਼ੀਲਡ ਟੀਕੇ ਦੇ ਮਾੜੇ ਮੋਟੇ ਸਾਈਡ ਇਫੈਕਟ ਆ ਜਾਂ ਇਹਦੇ ਸਕੇਲ ਜ਼ਿਆਦਾ ਵੱਡਾ ਆ?
ਦੇਖੋ, ਇਹ ਨਹੀਂ ਗੱਲ ਹੁੰਦੀ ਵੀ ਟੀਕੇ ਦੇ ਸਾਈਡ ਇਫੈਕਟ ਬਹੁਤ ਜ਼ਿਆਦਾ ਨੇ। ਹੁਣ ਦੇਖੋ, ਪੰਜਾਹ ਦੇ ਕਰੀਬ ਵੀਰਾਂ ਭੈਣਾਂ ਨੇ ਕੇਸ ਕੀਤੇ ਨੇ ਇੰਗਲੈਂਡ ਦੀਆਂ ਅਦਾਲਤਾਂ ਦੇ ਵਿੱਚ, ਲੰਡਨ ਦੀਆਂ ਅਦਾਲਤਾਂ ਦੇ ਵਿੱਚ। ਤੇ ਲੰਡਨ ਦੀ ਕੁੱਲ ਪਾਪੂਲੇਸ਼ਨ ਹੋਊਗੀ ਜਾਂ ਇੰਗਲੈਂਡ ਦੀ ਕੁੱਲ ਪਾਪੂਲੇਸ਼ਨ ਹੋਊਗੀ ਸਾਢੇ ਤਿੰਨ ਕਰੋੜ। ਹੁਣ ਸਾਢੇ ਤਿੰਨ ਕਰੋੜ ਦੇ ਵਿੱਚ ਪੰਜਾਹ ਸੱਠ ਬੰਦੇ ਕਰ ਰਹੇ ਨੇ ਕੇਸ ਕੰਪਨੀ ਦੇ ਉੱਤੇ। ਮੰਨ ਲਓ ਪੰਜ ਸੌ ਬੰਦਿਆਂ ਨੂੰ ਹੋਇਆ ਹੋਊਗਾ, ਉਹ ਸਾਢੇ ਚਾਰ ਸੌ ਬੰਦਾ ਨਹੀਂ ਕਰ ਰਿਹਾ। ਕੁੱਲ ਪਾਪੂਲੇਸ਼ਨ ਦੇ ਹਿਸਾਬ ਨਾਲ ਤਾਂ ਉਹ ਬਹੁਤ ਘੱਟ ਹੈ। ਪਰੰਤੂ ਜਿਨ੍ਹਾਂ ਦਾ ਪਿਆਰਾ ਵੀਰ, ਜਿਸ ਦਾ ਪਿਆਰਾ ਬੱਚਾ, ਕਿਸ ਦਾ ਪਿਆਰਾ ਪਿਤਾ ਕੋਵੀਸ਼ੀਲਡ ਲੱਗ ਕੇ ਹਾਰਟ ਅਟੈਕ ਨਾਲ ਮਰ ਗਿਆ ਜਾਂ ਕੋਵੀਸ਼ੀਲਡ ਨਾਲ ਅਧਰੰਗ ਹੋ ਕੇ ਮਰ ਗਿਆ, ਉਹਨੂੰ ਐਂ ਲੱਗਦਾ ਰਹਿੰਦਾ ਯਾਰ ਮੇਰੀ ਸਾਰੀ ਦੁਨੀਆ ਕੋਵੀਸ਼ੀਲਡ ਟੀਕੇ ਨੇ ਡੁਬੋਤੀ। ਪਰੰਤੂ ਇਹ ਇਹ ਸੰਪੂਰਨ ਰੂਪ ਦੇ ਵਿੱਚ ਸੱਚਾਈ ਨਹੀਂ ਹੈ। ਜਿਵੇਂ ਹਿੰਦੁਸਤਾਨ ਦੇ ਵਿੱਚ ਅੱਸੀ ਕਰੋੜ ਲੋਕਾਂ ਨੂੰ ਟੀਕਾ ਲੱਗਿਆ ਹੋਊ, ਮੰਨ ਲਓ ਇੱਕ ਲੱਖ ਡੂਢ ਲੱਖ ਬੰਦੇ ਨੂੰ ਉਹਦੇ ਸਾਈਡ ਇਫੈਕਟ ਆਏ ਹੋਣਗੇ, ਡੈਥਸ ਹੋਈਆਂ ਹੋਣਗੀਆਂ ਡਿਊ ਟੂ ਟੀਕੇ ਕਰਕੇ, ਪਰੰਤੂ ਅੱਸੀ ਕਰੋੜ ਦੀ ਆਬਾਦੀ ਦੇ ਵਿੱਚੋਂ ਉਹਦੀ ਪਰਸੈਂਟੇਜ ਕਿੰਨੀ ਹੈ? ਸਾਨੂੰ ਪਰਸੈਂਟੇਜ ਦੇਖਣੀ ਪੈਂਦੀ ਹੈ ਵੀ ਟੀਕੇ ਦੇ ਸਾਈਡ ਇਫੈਕਟ ਹੈਗੇ ਨੇ, ਇਸ ਗੱਲ ਨੂੰ ਮੰਨਣਾ ਚਾਹੀਦਾ। ਟੀਕੇ ਦੇ ਸਾਈਡ ਇਫੈਕਟ ਇੰਨੇ ਵੀ ਨਹੀਂ ਹੈਗੇ ਵੀ ਉਹ ਜਮਾਂ ਹੀ ਅਸੀਂ ਕਹੀਏ ਵੀ ਹਾਏ ਬੂ ਮਚਾ ਦਈਏ ਤੇ ਤਰਾਹੀ ਤਰਾਹੀ ਮੱਚ ਗਈ ਜੀ, ਇੱਦਾਂ ਵੀ ਨਹੀਂ ਗੱਲ ਹੈਗੀ।
ਜੀ ਡਾਕਟਰ ਸਾਹਿਬ, ਮੈਂ ਇੱਕ ਹੋਰ ਗੱਲ ਜਾਣਨੀ ਚਾਹੂੰਗਾ। ਇੱਕ ਤਾਂ ਹੁੰਦਾ ਕਿ ਸਾਈਡ ਇਫੈਕਟ ਹੈਗੇ ਆ, ਇੱਕ ਹੁੰਦਾ ਸਾਈਡ ਇਫੈਕਟ ਖਤਰਨਾਕ ਆ। ਕੀ ਇਹਦੇ ਸਾਈਡ ਇਫੈਕਟ ਖਤਰਨਾਕ ਨੇ ਵੀ ਜਿਹੜੇ ਸਿੱਧਾ ਮੌਤ ਦੇ ਮੂੰਹ 'ਚ ਧਕੇਲ ਦਿੰਦੇ ਆ, ਜਾਂ ਲੱਗਦਾ ਕਿ ਹਾਂ ਜ਼ਿੰਦਗੀ ਬਚ ਜਾਂਦੀ ਆ ਵੀ ਉੱਦਾਂ ਸਾਈਡ ਇਫੈਕਟ ਆ?
ਕੁਛ ਵੀਰਾਂ ਨੂੰ ਖੂਨ ਦੇ ਧੱਬੇ ਥੱਕੇ ਧਮਨੀਆਂ 'ਚ ਜੰਮ ਜਾਂਦੇ ਨੇ, ਉਹਨਾਂ ਵਿੱਚੋਂ ਕੁਛ ਵਾਰੀ ਕਈ ਵਾਰੀ ਧੱਕੇ ਉਹ ਜਿਹੜੇ ਖੂਨ ਦੀਆਂ ਡਲੀਆਂ ਨੇ, ਧੱਕੇ ਨੇ ਬਣੇ ਹੋਏ, ਉਹ ਦਿਲ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਹਾਰਟ ਅਟੈਕ ਹੋ ਜਾਂਦਾ। ਕੁਛ ਦੇ ਉਹ ਜਿਹੜੇ ਧੱਬੇ ਨੇ, ਧੱਕੇ ਨੇ, ਬ੍ਰੇਨ 'ਚ ਚਲੇ ਜਾਂਦੇ ਨੇ ਤਾਂ ਅਧਰੰਗ ਹੋ ਜਾਂਦਾ। ਹੁਣ ਕਈਆਂ ਜਿਨ੍ਹਾਂ ਦੇ ਜਾਂਦੇ ਨੇ ਉਹਨਾਂ ਲਈ ਉਹ ਖਤਰਨਾਕ ਬਣ ਜਾਂਦੇ। ਬਹੁਤ ਸਾਰੇ ਇੱਦਾਂ ਦੇ ਮਰੀਜ਼ ਹੁੰਦੇ ਨੇ, ਖੂਨ ਲੋਕ ਹੁੰਦੇ ਨੇ ਜਿਨ੍ਹਾਂ ਦੇ ਖੂਨ ਦੇ ਧੱਕੇ ਬਣਦੇ ਨੇ, ਚੁੱਪਚਾਪ ਨਿਕਲ ਜਾਂਦੀ ਹੈ ਗੱਲਬਾਤ ਅਤੇ ਉਹਨਾਂ ਨੂੰ ਕੁਛ ਵੀ ਨਹੀਂ ਹੁੰਦਾ ਹੈ। ਤਾਂ ਜਿਹਨੂੰ ਅਟੈਕ ਹੋ ਗਿਆ ਉਹਦੇ ਲਈ ਤਾਂ ਗੱਲ ਬਹੁਤ ਵੱਡੀ ਬਣ ਜਾਂਦੀ ਹੈ। ਪਰ ਜਿਨ ਪਰ ਜੇ ਅਸੀਂ ਓਵਰਆਲ ਕੁੱਲ ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖੀਏ ਵੀ ਅੱਸੀ ਕਰੋੜ ਤੋਂ ਬੰਦਿਆਂ ਨੂੰ ਲੱਗਿਆ ਟੀਕਾ ਜਾਂ ਨੱਬੇ ਕਰੋੜ ਲੱਗ ਬੰਦਿਆਂ ਨੂੰ ਲੱਗਿਆ ਹਿੰਦੁਸਤਾਨ ਦੇ ਵਿੱਚ ਟੀਕਾ, ਓਵਰਆਲ ਕੁੱਲ ਕਿੰਨਾ ਕੁ ਉਹਦਾ ਨੁਕਸਾਨ ਹੋਇਆ? ਉਹ ਓਵਰਆਲ ਉਹਦਾ ਨੁਕਸਾਨ ਨਹੀਂ ਹੋਇਆ, ਬਲਕਿ ਓਵਰਆਲ ਲੋਕਾਂ ਨੂੰ ਉਸ ਮਹਾਮਾਰੀ 'ਚ ਬੱਚਤ ਹੀ ਹੋਈ ਆ।
ਅੱਛਾ ਜੀ, ਆਪਾਂ ਜਦੋਂ ਬਚਤ ਦੀ ਗੱਲ ਕਰਦੇ ਹਾਂ ਤਾਂ ਕੋਵੀਸ਼ੀਲਡ ਟੀਕੇ ਤੋਂ ਬਾਅਦ ਇਹ ਵੀ ਆਉਂਦਾ ਕਿ ਇਹਦੀ ਬਚਤ ਕਿੱਦਾਂ ਕੀਤੀ ਜਾਵੇ, ਉਸ ਤੋਂ ਬਾਅਦ ਕੀ ਕੀਤਾ ਜਾਵੇ। ਭਾਵੇਂ ਕਰੋਨਾ ਲੰਘ ਗਿਆ ਹਨਾ, ਫਿਰ ਵੀ ਲੋਕ ਹਲੇ ਤੱਕ ਉਹਦੇ ਤੋਂ ਪ੍ਰਭਾਵਿਤ ਨੇ। ਲੋਕਾਂ ਨੂੰ ਕੀ ਕਰਨਾ ਚਾਹੀਦਾ ਹੁਣ?
ਦੇਖੋ, ਕੋਵਿਡ ਉੱਨੀ ਨਾਲ ਇਨਫੈਕਸ਼ਨ ਹੋਈ ਹੈ ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ ਸੱਚਮੁੱਚ ਕੋਵਿਡ ਦੀ ਬਿਮਾਰੀ ਹੋਈ, ਕਰੋਨਾ ਹੋਇਆ, ਸਾਹ ਦੀਆਂ ਪ੍ਰੋਬਲਮਸ ਹੋਈਆਂ, ਛਾਤੀ ਵਿੱਚ ਪ੍ਰੋਬਲਮਸ ਆਈਆਂ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੂੰ, ਲਗਭਗ ਸਾਰੇ ਲੋਕਾਂ ਨੂੰ ਦੋ ਦੋ ਵਾਰ ਕੋਵੀਸ਼ੀਲਡ ਤੇ ਹੋਰ ਟੀਕੇ ਲੱਗੇ ਨੇ। ਇਸ ਨਾਲ ਜਿਹੜੀ ਭਾਰਤੀ ਪਾਪੂਲੇਸ਼ਨ ਦੋ ਹਜ਼ਾਰ ਉੱਨੀ ਦੇ ਵਿੱਚ ਹੁੰਦੀ ਸੀ ਤੇ ਜਿਹੜੀ ਭਾਰਤੀ ਪਾਪੂਲੇਸ਼ਨ ਅੱਜ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਹੈਗੀ ਆ, ਉਹ 'ਚ ਫਰਕ ਪੈ ਗਿਆ। ਹੁਣ ਅਸੀਂ ਕਰੋਨਾ ਦੀ ਇਨਫੈਕਸ਼ਨ ਨਾਲ ਕਮਜ਼ੋਰ ਹੋਏ ਹੋਏ ਸਰੀਰਾਂ ਵਾਲੇ ਲੋਕ ਹੈ, ਭਰਾ ਹੈ, ਜਿਨ੍ਹਾਂ ਦੇ ਸਰੀਰ ਨੂੰ ਪਿਛਲੀ ਵਾਰੀ ਕਰੋਨਾ ਦੇ ਇਨਫੈਕਸ਼ਨ ਹੋ ਕੇ ਹਟੀ ਹੈ। ਥੋੜ੍ਹੀ ਬਹੁਤੀ ਹਾਰਟ ਦੇ ਵਿੱਚ ਪ੍ਰੋਬਲਮ, ਥੋੜ੍ਹੀ ਬਹੁਤੀ ਲਿਵਰ ਦੇ ਵਿੱਚ ਪ੍ਰੋਬਲਮ, ਥੋੜ੍ਹੀ ਬਹੁਤੀ ਬ੍ਰੇਨ ਦੇ ਵਿੱਚ ਪ੍ਰੋਬਲਮ, ਥੋੜ੍ਹੀ ਬਹੁਤੀ ਖੂਨ ਦੀਆਂ ਨਾੜੀਆਂ ਦੇ ਵਿੱਚ ਪ੍ਰੋਬਲਮ ਲਗਭਗ ਸਾਰਿਆਂ ਦੇ ਹੀ ਹੈਗੀ ਆ। ਸਾਨੂੰ ਇਸ ਵੇਲੇ ਕੀ ਕਰਨਾ ਚਾਹੀਦਾ? ਸਾਨੂੰ ਆਪਣੇ ਆਪ ਦਾ ਵੱਧ ਤੋਂ ਵੱਧ ਧਿਆਨ ਕਰਨਾ ਚਾਹੀਦਾ। ਵੱਧ ਤੋਂ ਵੱਧ ਧਿਆਨ ਕਿਵੇਂ ਹੈ? ਨੰਬਰ ਇੱਕ, ਸਾਨੂੰ ਖੰਡ ਖਾਣ ਵਾਲੇ ਪਾਸਿਓਂ ਘਟਣਾ ਚਾਹੀਦਾ। ਆਪਣੇ ਭੋਜਨ ਦੇ ਵਿੱਚ ਖੰਡ ਦੀ ਮਾਤਰਾ ਘਟਾਉਣੀ ਚਾਹੀਦੀ ਹੈ। ਨੰਬਰ ਦੋ, ਆਪਣੇ ਭੋਜਨ ਦੇ ਵਿੱਚ ਰਿਫਾਈਨਡ ਆਇਲ ਤੇ ਐਵੇਂ ਵਾਧੂ ਦੇ ਜੰਕ ਫੂਡ, ਫਾਸਟ ਫੂਡ, ਨਕਲੀ ਡੱਬੇਬੰਦ ਭੋਜਨ, ਰੇਹੜੀਆਂ ਵਾਲੇ ਭੋਜਨ, ਹਲਵਾਈਆਂ ਵਾਲੇ ਵਗੈਰਾ ਜਾਂ ਮਠਿਆਈਆਂ ਵਗੈਰਾ ਆਦਿ ਦਾ ਸੇਵਨ ਘਟਾਉਣਾ ਚਾਹੀਦਾ। ਆਰਟੀਫਿਸ਼ਲ ਜਿਹੜੇ ਬਣ ਬਣੇ ਬਣਾਏ ਭੋਜਨ ਮਿਲਦੇ, ਉਹਨਾਂ ਦਾ ਘਟਾਉਣਾ ਚਾਹੀਦਾ। ਜਿਹੜੇ ਰਿਫਾਈਨਡ ਆਟੇ ਨੇ, ਜਿਵੇਂ ਮੈਦਾ ਹੋ ਗਿਆ, ਮੈਦੇ ਤੋਂ ਬਣੇ ਪਦਾਰਥ ਹੋ ਗਏ, ਉਹਨਾਂ ਨੂੰ ਘਟਾਉਣਾ ਚਾਹੀਦਾ। ਅਤੇ ਆਪਣੇ ਘਰ ਦੇ ਵਿੱਚ, ਆਪਣੀ ਰਸੋਈ ਦੇ ਵਿੱਚ ਸਾਫ ਸੁਥਰੇ, ਸ਼ੁੱਧ, ਜ਼ਹਿਰ ਮੁਕਤ ਭੋਜਨ ਲਿਆਉਣੇ ਚਾਹੀਦੇ ਆ। ਉਹਨਾਂ ਨੂੰ ਆਪ ਪਕਾਉਣਾ ਚਾਹੀਦਾ ਅਤੇ ਆਪ ਪਕਾ ਕੇ ਆਪ ਖਾਣਾ ਚਾਹੀਦਾ।
ਜੀ, ਜਦੋਂ ਆਪਾਂ ਗੱਲ ਕਰਦੇ ਹਾਂ ਜੀ ਸਿਹਤ ਦੀ ਹਨਾ, ਤਾਂ ਕਰੋਨਾ ਤੋਂ ਪਹਿਲਾਂ ਵੀ ਲੋਕਾਂ ਦੀ ਸਿਹਤ ਬਾਰੇ ਕਿਹਾ ਜਾਂਦਾ ਸੀ ਕਿ ਉਹ ਉਨੀ ਤਕੜੀ ਨਹੀਂ ਰਹੇ। ਹੁਣ ਵੀ ਜਦੋਂ ਚਾਰ ਪੁਰਾਣੇ ਬੰਦਿਆਂ 'ਚ ਬੈਠ ਜਾਂਦੇ ਹਾਂ ਤਾਂ ਉਹ ਵੀ ਕਹਿੰਦੇ ਆ ਕਿ ਪਹਿਲਾਂ ਵਾਲੀਆਂ ਖੁਰਾਕਾਂ ਨਹੀਂ ਰਹੀਆਂ, ਪਹਿਲਾਂ ਵਾਲੀ ਸਿਹਤ ਨਹੀਂ ਰਹੀ। ਕੀ ਲੱਗਦਾ ਕਿ ਓਵਰਆਲ ਸਾਰੀ ਖੁਰਾਕ 'ਤੇ ਹੀ ਅਸਰ ਆ, ਸਾਰੀ ਖੁਰਾਕ ਹੀ ਮਾੜੀ ਹੋਈ ਆ? ਭਾਵੇਂ ਆਪਾਂ ਰੇਹੜੀਆਂ ਤੋਂ ਫਲ ਲੈਂਦੇ ਹਾਂ, ਜਦੋਂ ਕਹਿੰਦੇ ਹਾਂ ਵੀ ਕੁਛ ਚੰਗਾ ਖਾਣਾ, ਜਾਂ ਆਪਾਂ ਕਈ ਲੋਕ ਚੰਗਾ ਖਾਣ ਦੇ ਲਈ ਚਿਕਨ ਲੈਂਦੇ ਆ, ਕੀ ਲੱਗਦਾ ਕਿ ਉਹਨਾਂ ਦੇ ਵਿੱਚ ਵੀ ਮਿਲਾਵਟ ਆ, ਉਹ ਵੀ ਸਿਹਤ ਨੂੰ ਨੁਕਸਾਨ ਕਰਦੇ ਆ?
ਦੇਖੋ, ਸਾਰੇ ਦਾ ਪਹਿਲਾਂ ਜਿਹੜਾ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਦੀ ਗੱਲ ਕਰਦੇ ਹਾਂ, ਮਾਵਾਂ ਘਰੇ ਆਟਾ ਭਿਉਣ ਤੋਂ ਪਹਿਲਾਂ ਕਣਕ ਨੂੰ ਧੋਂਦੀਆਂ ਸੀ, ਉਦੋਂ ਬਾਅਦ ਧੁੱਪੇ ਸੁਕਾਉਂਦੀਆਂ ਸੀ, ਫਿਰ ਆਟਾ ਪੀਂਹਦੀਆਂ ਸੀ, ਪੰਦਰਾਂ ਵੀਹ ਦਿਨਾਂ ਦੇ ਵਿੱਚ ਆਟਾ ਖਾ ਕੇ ਅਸੀਂ ਨਿਬੇੜ ਦਿੰਦੇ ਸੀ।
ਬਿਲਕੁਲ।
ਹੁਣ ਅਸੀਂ ਕੀ ਕੀਤਾ, ਅਸੀਂ ਸੁਵਿਧਾ ਪਸੰਦ ਹੋ ਗਏ, ਅਸੀਂ ਪੈਕਟਾਂ ਵਾਲਾ ਆਟਾ ਖਰੀਦਣ ਲੱਗ ਗਏ। ਆਸ਼ੀਰਵਾਦ ਦਾ ਖਰੀਦ ਲਿਆ, I T C ਵਾਲਿਆਂ ਦਾ ਖਰੀਦ ਲਿਆ, ਕਿਸੇ ਹੋਰ ਦਾ ਖਰੀਦ ਲਿਆ। ਉਹ ਕੀ ਕਰਦੇ ਨੇ, ਆਟੇ ਦੀ ਸੈਲਫ ਲਾਈਫ ਵਧਾਉਣ ਲਈ ਉਹਦੇ ਵਿੱਚ ਕੈਮੀਕਲ ਪਾ ਦਿੰਦੇ ਨੇ ਤਾਂ ਕਿ ਆਟੇ ਨੂੰ ਸੁਸਰੀ ਨਾ ਪਵੇ, ਆਟੇ ਦੇ ਡਲੇ ਨਾ ਵੱਜਣ।
ਹੂੰ
ਆਟੇ ਜਦੋਂ ਸੁਸਰੀ ਨਹੀਂ ਪੈਂਦੀ, ਡਲੇ ਨਾ ਵੱਜਣ, ਉਹ ਵਾਲਾ ਕੈਮੀਕਲ ਹੈ ਜਿਹੜਾ ਉਹ ਸਰੀਰ 'ਤੇ ਕੋਈ ਨਾ ਕੋਈ ਨੁਕਸਾਨ ਤਾਂ ਕਰੂਗਾ ਹੀ।
ਹਾਂ
ਅਤੇ ਪਹਿਲਾਂ ਕੀ ਕਰਦੀਆਂ ਸੀ ਸਾਡੀਆਂ ਮਾਵਾਂ ਭੈਣਾਂ, ਆਪ ਅਚਾਰ ਵਗੈਰਾ ਪਾਉਂਦੀਆਂ ਹੁੰਦੀਆਂ ਸੀ, ਚਟਨੀਆਂ ਵਗੈਰਾ ਬਣਾਉਂਦੀਆਂ ਹੁੰਦੀਆਂ ਸੀ, ਘਰੇ ਹੀ ਪਕੌੜੇ ਵਗੈਰਾ ਜਾਂ ਜੋ ਥੋੜ੍ਹਾ ਬਹੁਤਾ ਸਮਾਨ ਪਾਰਟੀਆਂ ਵਗੈਰਾ ਦਾ ਉਹ ਆਪ ਹੀ ਘਰੇ ਬਣਾਉਂਦੇ ਸੀ, ਪਿੰਨੀਆਂ, ਲੱਡੂ ਵਗੈਰਾ ਬਣਾਉਂਦੇ ਸੀ।
ਹਾਂ
ਮੁਰਗਾ ਵਗੈਰਾ ਬਣਾਉਣਾ ਹੁੰਦਾ ਸੀ, ਘਰੇ ਹੀ ਬਣਦਾ ਹੁੰਦਾ ਸੀ। ਹਰੇਕ ਘਰ ਦੇ ਵਿੱਚ ਆਪਦੇ ਮੁਰਗੇ ਰੱਖੇ ਹੁੰਦੇ ਸੀ। ਹੁਣ ਕੀ ਹੋ ਗਿਆ, ਸਾਰਿਆਂ ਨੇ ਕੋਠੀਆਂ ਪਾ ਲਈਆਂ, ਬਹੁਤੇ ਲੋਕਾਂ ਨੇ ਕੋਠੀਆਂ ਉੱਤੇ ਸੰਗਮਰਮਰ ਲਾ ਲਿਆ।
ਹਾਂ
ਹੁਣ ਸਾਡੇ ਘਰੇ ਕੀ ਹੈ, ਕੁੱਕੜ ਅਸੀਂ ਜਦੋਂ ਖਾਣਾ ਹੁੰਦਾ ਅਸੀਂ ਕਿੱਥੋਂ ਕੁੱਕੜ ਲਿਆਉਂਦੇ ਹਾਂ? ਅਸੀਂ ਇਹੋ ਜਿਹੇ ਬੰਦੇ ਤੋਂ ਖਰੀਦ ਕੇ ਲਿਆਉਂਦੇ ਹਾਂ ਜਿਹੜੇ ਬੰਦੇ ਨੂੰ ਆਪ ਨੂੰ ਟੀ ਬੀ ਹੋਈ ਹੁੰਦੀ ਹੈ। ਜਿਹੜਾ ਬੰਦਾ ਆਪ ਸਿਹਤ ਪੱਖੋਂ ਆਪਦੀ ਸਿਹਤ ਦਾ ਨਹੀਂ ਧਿਆਨ ਕਰ ਰਿਹਾ, ਆਪਦੀ ਸਫਾਈ ਦਾ ਨਹੀਂ ਧਿਆਨ ਕਰ ਰਿਹਾ, ਉਹੋ ਜਿਹੇ ਬੰਦੇ ਤੋਂ ਅਸੀਂ ਮਟੀਰੀਅਲ ਖਰੀਦ ਰਹੇ ਹੁੰਦੇ ਹਾਂ ਅਤੇ ਚੁੱਪਚਾਪ ਖਰੀਦ ਕੇ ਲਿਆ ਕੇ ਉਹਨੂੰ ਅੱਧ ਪਚੱਧਾ ਜਾਂ ਧੋਤੇ ਧੋ ਕੇ ਉਹਨੂੰ ਆਪਣੀ ਰਸੋਈ ਦੇ ਵਿੱਚ ਵਰਤਣ ਲੱਗ ਜਾਂਦੇ।
ਹੂੰ
ਲੋਕਾਂ ਨੂੰ ਜਿਨ੍ਹਾਂ ਨੂੰ ਇਨਫੈਕਸ਼ਨ ਹੋਈ ਹੁੰਦੀ ਹੈ, ਉਹਨਾਂ ਤੋਂ ਅਸੀਂ ਭੋਜਨ ਪਦਾਰਥ ਖਰੀਦਦੇ ਹਾਂ ਅਤੇ ਆਪ ਉਹਨਾਂ ਤੋਂ ਉਹਨਾਂ ਦੀਆਂ ਬਿਮਾਰੀਆਂ ਆਪਦੇ ਘਰੇ ਅਸੀਂ ਲੈ ਆਉਂਦੇ ਹਾਂ।
ਹੂੰ ਕਈ ਤਾਂ ਹੁਣ ਇਹ ਵੀ ਕਰਦੇ ਆ ਵੀ ਘਰੇ ਬਣਾਉਣ ਦੀ ਵੀ ਨਾ ਲੋੜ ਪਵੇ, ਬਾਹਰ ਹੀ ਖਾ ਆਉਂਦੇ ਆ ਨਾ ਜੀ।
ਉਹ ਦੇਖੋ, ਬਾਹਰੋਂ ਤਾਂ ਸਾਨੂੰ ਬਿਲਕੁਲ ਹੀ ਖਾਣਾ ਨਹੀਂ ਚਾਹੀਦਾ।
ਹਾਂ
ਜੋ ਵੀ ਸਾਨੂੰ ਭੋਜਨ, ਚਾਹੇ ਮਾਸਾਹਾਰੀ ਜਾਂ ਸ਼ਾਕਾਹਾਰੀ, ਜੋ ਵੀ ਕੁਛ ਖਾਣਾ ਘਰੇ ਬਣਾਓ, ਆਪਦੀ ਰਸੋਈ ਦੇ ਵਿੱਚ ਬਣਾਓ, ਆਪਦੀ ਦੇਖ ਰੇਖ ਦੇ ਵਿੱਚ ਬਣਾਓ।
ਹੂੰ
ਜੋ ਮਸਾਲੇ, ਜੋ ਤੇਲ, ਜੋ ਗੰਢੇ, ਟਮਾਟਰ, ਪਿਆਜ਼, ਜੋ ਵੀ ਤੁਸੀਂ ਪਾਉਣਾ ਆਪਦੀ ਨਿਗਾਹ ਦੇ ਵਿੱਚ ਪਵੇ ਅਤੇ ਆਪਦੇ ਅਨੁਸਾਰ ਪਵੇ, ਠੀਕ ਹੈ ਨੀ?
ਹੂੰ ਜੀ।
ਫਿਰ ਉਹ ਚੀਜ਼ ਹੈ ਜਿਹੜੀ ਰੈਲੇਟਿਵਲੀ ਵੱਧ ਸਿਹਤਮੰਦ ਹੋਊਗੀ। ਹੁਣ ਸਾਨੂੰ ਕੀ ਪਤਾ ਵੀ ਉਹ ਜਿਹੜਾ ਥਾਂ ਤੋਂ ਤੁਸੀਂ ਕੋਈ ਭੋਜਨ ਖਰੀਦਿਆ ਉਹਦੇ ਵਿੱਚ ਕਿੰਨਾ ਅਜੀਨੋਮੋਟੋ ਪਿਆ ਹੋਇਆ, ਚਾਈਨਾ ਵਾਲਾ ਨਮਕ ਜਿਹਨੂੰ ਕਹਿੰਦੇ ਨੇ, ਚਾਈਨਾ ਨਮਕ ਕਹਿ ਦਿੰਦੇ, ਚੀਨ ਦਾ ਤਾਂ ਨਾਮ ਹੀ ਬਦਨਾਮ ਹੈ ਅਤੇ ਬਣਦਾ ਤਾਂ ਉਹ ਇੱਥੇ ਹੀ ਆ।
ਹੂੰ ਹੂੰ ਹਾਂ
ਕਿੰਨਾ ਉਹਦੇ ਵਿੱਚ ਸੋਡੀਅਮ ਬੈਂਜ਼ੋਏਟ ਪਿਆ ਹੋਇਆ, ਕਿੰਨੇ ਹੋਰ ਕੈਮੀਕਲ ਪਾਏ ਹੋਏ ਨੇ, ਕਿੰਨੇ ਨਕਲੀ ਰੰਗ ਪਾਏ ਹੋਏ ਨੇ, ਇਹ ਆਪਾਂ ਨੂੰ ਪਤਾ ਨਹੀਂ ਲੱਗਦਾ। ਅਤੇ ਜਦੋਂ ਅਸੀਂ ਆਪਦੇ ਘਰੇ ਬਣਾਵਾਂਗੇ ਰਸੋਈ ਦੇ ਵਿੱਚ, ਅਸੀਂ ਨਕਲੀ ਰੰਗ ਵੀ ਨਹੀਂ ਪਾਵਾਂਗੇ, ਅਸੀਂ ਇਹ ਅਜੀਨੋਮੋਟੋ ਵੀ ਨਹੀਂ ਪਾਵਾਂਗੇ, ਅਸੀਂ ਸੋਡੀਅਮ ਬੈਂਜੋਏਟ ਵੀ ਨਹੀਂ ਪਾਵਾਂਗੇ, ਅਸੀਂ ਹੋਰ ਗੰਦੇ ਮੰਦੇ ਕੈਮੀਕਲ ਵੀ ਨਹੀਂ ਪਾਵਾਂਗੇ।
ਹੂੰ।
ਜਦੋਂ ਅਸੀਂ ਨਹੀਂ ਪਾਵਾਂਗੇ ਤਾਂ ਰੈਲੇਟਿਵਲੀ ਭੋਜਨ ਬਿਹਤਰ ਹੋ ਜਾਊਗਾ। ਭੋਜਨ ਬਿਹਤਰ ਹੋਊਗਾ ਤਾਂ ਸਾਡੀ ਸਿਹਤ ਵੀ ਬਿਹਤਰ ਹੋਊਗੀ।